ਨੱਬੇ ਇਕਾਨਵੇਂ 'ਚ ਜਦੋਂ ਮੈਂ ਸਾਹਿਤ ਸਭਾਵਾਂ 'ਚ ਜਾਣ ਲੱਗਿਆ, ਫਰੀਦਕੋਟ, ਜੈਤੋ, ਕੋਟਕਪੂਰੇ, ਬਾਹਮਣ ਵਾਲੇ, ਨੇੜੇ ਤੇੜੇ, ਹਾਂਜੀ, ਅਤੇ ਜੈਤੋ ਵੀ ਫੰਕਸ਼ਨ ਹੁੰਦੇ ਸੀ ਉਹਨਾਂ ਦਿਨਾਂ 'ਚ।
ਜੀ
ਫਿਰ ਇਹ ਉਸਤਾਦ Deepak Jaitoi ਉਹਨਾਂ ਮੁਸ਼ਾਇਰਿਆਂ ਦੇ ਉੱਤੇ ਜਦੋਂ ਗਜ਼ਲ ਪੜ੍ਹਦੇ, ਇੱਕ ਗੜਕਾ, ਇੱਕ ਜੋਸ਼, ਇੱਕ ਅਦਾ, ਇੱਕ ਅੰਦਾਜ਼, ਇੱਕ ਬਿਆਨ ਸ਼ੈਲੀ ਉਹਨਾਂ ਦੀ ਵਿਲੱਖਣ ਸੀ, ਅਤੇ ਜਦੋਂ ਗਜ਼ਲ ਪੜ੍ਹਦੇ ਤਾਂ ਵਾਹ ਵਾਹ ਕਰਦੇ ਲੋਕ, ਆਸ਼ ਆਸ਼ ਕਰ ਉੱਠਦੇ ਸੀ। ਅਤੇ ਇਸ ਕਰਕੇ ਮੈਂ ਵੀ ਉਹਨਾਂ ਤੋਂ ਬੜਾ ਪ੍ਰਭਾਵਿਤ ਹੁੰਦਾ ਸੀ ਅਤੇ ਪੈਰੀਂ ਹੱਥ ਲਾਉਂਦਾ ਸੀ, ਬਾਬਾ ਬੋਹੜ ਕਹਿ ਕੇ ਸਤਿਕਾਰ ਕਰਦਾ ਸੀ। ਅਤੇ ਫਿਰ ਮੇਰਾ ਉਹਨਾਂ ਦੇ ਕੋਲ ਗੀਤਕਾਰ ਹੋਣ ਕਰਕੇ, ਗਜ਼ਲ ਤਾਂ ਮੇਰਾ ਆਪਣਾ ਰੁਝਾਨ ਨਹੀਂ ਰਿਹਾ, ਮੇਰਾ ਗੀਤਾਂ ਨਾਲ ਸੰਬੰਧ ਸੀ, ਉਸਤਾਦ ਲਾਲ ਚੰਦ ਜੀ ਦਾ ਚੇਲਾ ਯਮਲਾ ਜੀ ਦਾ ਹੋਣ ਕਰਕੇ ਫਿਰ ਮੈਂ ਉਹਨਾਂ ਦੇ ਗੀਤਾਂ ਦਾ ਮੋਹਿਆ ਉਹਨਾਂ ਦੇ ਕੋਲੇ ਆਉਣ ਜਾਣ ਲੱਗ ਪਿਆ।
ਜੀ
ਫਿਰ ਉਹਨਾਂ ਦੇ ਉੱਤੇ ਮੈਂ ਲਿਖਿਆ, ਲੰਬਾ ਸ਼ਬਦ ਚਿੱਤਰ ਜੇ ਲਿਖਿਆ Deepak Jaitoi ਬਾਰੇ ਤਾਂ ਉਹ ਮੈਂ ਲਿਖਿਆ। ਹੁਣ ਤਾਂ ਚਲੋ ਕਿਤਾਬ ਬਹੁਤ ਵੱਡੀ ਗ੍ਰੰਥਾਵਲੀ ਆ ਗਈ ਹੈ, ਉੱਤੇ ਵੀ ਗੱਲ ਕਰਾਂਗੇ
ਆਪਾਂ ਉਸ 'ਤੇ ਵੀ ਗੱਲ ਕਰਾਂਗੇ। ਫਿਰ ਅਕਸਰ ਤੁਸੀਂ, ਕਿਉਂਕਿ ਤੁਹਾਡਾ ਜ਼ਿਲ੍ਹਾ ਤੇ ਇੱਕ ਸੇਮ ਹੀ ਆ, ਫਿਰ ਅਕਸਰ ਉਹਨਾਂ ਦੇ ਪਿੰਡ ਜਾਂਦੇ ਰਹੇ, ਜੈਤੋ ਸ਼ਹਿਰ ਦੇ ਵਿੱਚ ਜਾਂਦੇ ਰਹੇ।
ਜੀ। ਹਾਂ, ਮੈਂ ਜੈਤੋ ਫਿਰ ਉਹਨਾਂ ਨੂੰ ਜਾਂਦਾ, ਘਰ ਮਿਲਣ ਜਾਂਦਾ, ਫਿਰ ਉਹਨਾਂ ਦੇ ਸਾਰੇ ਪਰਿਵਾਰ ਨਾਲ ਪਿਆਰ ਬਣਿਆ ਰਿਹਾ। ਔਰ ਉਹਨਾਂ ਦੇ ਅੱਜ ਵੀ ਪਰਿਵਾਰ ਤਾਂ ਚਲੋ ਖਿੰਡ ਪੁੰਡ ਗਿਆ, ਬੇਟੇ ਦੇਹਾਂਤ ਹੋ ਗਿਆ ਇੱਕ ਬੇਟੇ ਦਾ, ਮਾਤਾ ਜੀ ਚਲੇ ਗਏ, ਹੋਰ ਵੀ ਇਸ ਤਰ੍ਹਾਂ। ਪਰ Deepak Jaitoi ਇੱਕ ਉਹ ਦੀਪਕ ਹੈ ਪੰਜਾਬੀ ਸ਼ਬਦਾਂ ਦਾ, ਪੰਜਾਬੀ ਕਵਿਤਾ ਦਾ, ਪੰਜਾਬੀ ਗੀਤਾਂ ਦਾ, ਜਿਹੜਾ ਦੀਪਕ ਕਦੀ ਵੀ ਬੁਝਿਆ ਨਹੀਂ, ਜਿਹੜਾ ਕਦੀ ਵੀ ਮੁਰਝਾਇਆ ਨਹੀਂ, ਜਿਹੜੀ ਮੱਧਮ ਲੋ ਕਦੀ ਨਹੀਂ ਪਈ। ਉਸ ਦੇ ਗੀਤ ਅੱਜ ਵੀ ਗੂੰਜਦੇ ਸੁਣਾਈ ਦਿੰਦੇ ਆ, ਵੱਖ-ਵੱਖ ਗਾਇਕਾਂ ਨੇ ਗਾਏ, ਗਾਇਕਾਵਾਂ ਨੇ ਗਾਏ ਉਹਨਾਂ ਸਮਿਆਂ ਦੇ ਵਿੱਚ, ਕਿ ਅਸੀਂ ਸਾਰੇ ਉਹਨਾਂ ਨੂੰ ਯਾਦ ਰੱਖਦੇ ਹਾਂ।
ਅੱਛਾ ਬਾਈ, ਜਿਹੜੇ ਤੂੰ ਇੱਕ ਬੜੀ ਮਹੱਤਵਪੂਰਨ ਗੱਲ ਕੀਤੀ ਹੈਗੀ ਹੈ ਕਿ ਜਦੋਂ ਵੀ ਨਵੇਂ ਜਿਹੜੇ ਗਜ਼ਲਾਂ ਲਿਖਦੇ ਸੀ ਤੇ ਸੋਧ ਵਾਸਤੇ ਉਹਨਾਂ ਨੂੰ ਲਿਖ ਕੇ ਭੇਜ ਦਿੰਦੇ ਸੀ, ਤੇ ਫਿਰ ਉਹਨਾਂ ਨੂੰ ਸੋਧ ਕਰਕੇ ਜਤੋਈ ਸਾਹਿਬ ਹੋਣੀ ਵਾਪਸ ਭੇਜ ਦਿੰਦੇ। ਤੇ ਉਦੋਂ ਤੇ ਚਾਹੇ ਘੱਟ ਹੀ ਖਰਚਾ ਹੁੰਦਾ ਉਹ, ਪਰ ਵਾਪਸ ਚਿੱਠੀ ਦੇ ਰਾਹੀਂ ਭੇਜਣਾ ਸੋਧ ਕਰਕੇ, ਉਹ ਤਾਂ ਬਹੁਤ ਟਾਈਮ ਕੱਢਦੇ ਰਹੇ। ਨਵੇਂ ਮੁੰਡਿਆਂ ਨੂੰ ਹੱਲਾਸ਼ੇਰੀ ਦੇਣ ਦਾ ਇਹ ਬਹੁਤ ਵਧੀਆ ਤਰੀਕਾ ਸੀ।
ਬਹੁਤ ਵਧੀਆ ਤਰੀਕਾ ਸੀ ਜਗਤਾਰ। ਔਰ ਉਹਨਾਂ ਨੇ ਸ਼ਾਗਿਰਦ ਪੈਦਾ ਕੀਤੇ ਪੰਜਾਬ 'ਚ, ਜਿਹੜੇ ਹੁਣ ਚੰਗੇ ਗਜ਼ਲਾਂ ਲਿਖ ਰਹੇ ਇਸ ਵੇਲੇ, ਉਹ ਚੰਗੇ ਸ਼ਾਗਿਰਦ ਉਹਨਾਂ ਨੇ ਪੈਦਾ ਕੀਤੇ ਔਰ ਉਹਨਾਂ ਨੂੰ ਗੁਰੂ ਮੰਨਦੇ ਸੀ ਉਹ ਸਾਰੇ।
ਜੀ ਜੀ
ਤਾਂ ਦੀਪਕ ਜੀ ਨਾਲ ਅੰਤਲੇ ਸਮੇਂ ਤੱਕ ਉਹਨਾਂ ਲੋਕਾਂ ਦੀ ਵਾਬਸਤਗੀ ਰਹੀ। ਦੀਪਕ ਜੀ ਦਾ ਆਰਥਿਕ ਪੱਖ ਬਾਰੇ ਵੀ ਗੱਲ ਕਰਨੀ ਆਪਾਂ ਅੱਗੇ ਜਾ ਕੇ, ਫਾਈਨਾਂਸ਼ਲੀ ਬਹੁਤ ਵੀਕ ਸੀ।
ਹਾਂ, ਉਹ ਅੱਗੇ ਜਾ ਕੇ ਬਿਲਕੁਲ।
ਫਿਰ ਉਹ ਸ਼ਾਗਿਰਦ ਜਾਂ ਹੋਰ ਲੋਕ ਇਸ ਤਰ੍ਹਾਂ ਮਾੜੀ ਮੋਟੀ ਮਦਦ ਕਰਦੇ ਸੀ, ਜਿਹਦੇ ਨਾਲ ਉਹਨਾਂ ਦਾ ਤੋਰੀ ਫੁਲਕਾ ਚੱਲਿਆ ਆਉਂਦਾ ਸੀ। ਕਵੀ ਦਰਬਾਰ ਉਹਨਾਂ ਨੇ ਪੂਰੇ ਭਾਰਤ 'ਚ ਗਾਏ, ਦੇਸ਼ਾਂ ਵਿਦੇਸ਼ਾਂ 'ਚ ਜਾਣ ਦਾ ਮੌਕਾ ਨਹੀਂ ਮਿਲਿਆ। ਕਵੀ ਦਰਬਾਰ ਸੀ ਜਿਹੜੇ, ਉਹ ਪੂਰੇ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਤੋਂ, ਹਿਮਾਚਲ ਗਏ, ਯੂਪੀ ਗਏ, ਰਾਜਸਥਾਨ ਗਏ, ਇਹਨਾਂ ਸੱਤ ਛੇ ਸੱਤ ਸਟੇਟਾਂ 'ਚ ਉਹਨਾਂ ਨੂੰ ਸਤਿਕਾਰ ਮਿਲਦਾ ਰਿਹਾ।
ਅੱਛਾ, ਜਿਹੜੇ ਲੇਖਕ, ਕਵੀ ਜਾਂ ਗਜ਼ਲਗੋ ਜਾਂ ਸਾਹਿਤਕਾਰ, ਇਹ ਬੜੇ ਕੋਮਲ ਦਿਲ ਦੇ ਲੋਕ ਮੰਨੇ ਜਾਂਦੇ ਹਨ, ਪਰ ਕਹਿੰਦੇ ਕਿ ਉਹਨਾਂ ਦਾ ਜਿਹੜਾ ਸੁਭਾਅ ਹੀ ਕਾਫੀ ਅੜੀਅਲ ਝਗੜਾਲੂ ਸੀ, ਉਹ ਵਜ੍ਹਾ ਕੀ ਸੀ?
ਹਾਂ, Deepak Jaitoi ਅਲਬੇਲੇ ਬੰਦੇ ਸੀ, ਫੱਕਰ ਤਬੀਅਤ, ਛਿੱਟ ਛਿੱਟ ਲਾ ਲੈਂਦੇ ਸੀ, ਫਿਰ ਉਹਨਾਂ ਨੂੰ ਸਮੇਂ 'ਤੇ, ਸਮਾਜ 'ਤੇ, ਸਮਾਜ ਦੀਆਂ ਬੁਰਾਈਆਂ 'ਤੇ ਗੁੱਸਾ ਆਉਂਦਾ ਸੀ ਅਤੇ ਫਿਰ ਛੇਤੀ ਉਹ ਲੜ ਪੈਂਦੇ ਸੀ।
ਹੂੰ ਹੂੰ
ਲੜ ਕੇ ਫਿਰ ਛੇਤੀ ਨਾਰਮਲ ਵੀ ਹੋ ਜਾਂਦੇ ਸੀ। ਜੇ ਕੋਈ ਬੰਦਾ ਹੈ ਅੱਗੋਂ ਉਹ ਜਾਂ ਟੱਕਰ ਪੈਂਦਾ ਸੀ, ਫਿਰ ਉਹ ਨਿਮਰ ਵੇਖ ਕੇ, ਦੇਖ ਕੇ ਹਾਲਾਤ, ਫਿਰ ਉਸ ਹਾਲਾਤਾਂ ਨਾਲ ਸਮਝੌਤਾ ਵੀ ਕਰ ਲੈਂਦੇ ਸੀ। ਔਰ ਉਹ ਉਹਨਾਂ ਨੂੰ ਇਹ ਸੀ ਕਿ ਮੈਂ ਬੜਾ ਸੀਨੀਅਰ ਹਾਂ, ਅਤੇ ਸੀਨੀਅਰ ਸੀ ਵੀ, ਅਤੇ ਉਹਨਾਂ ਨੂੰ ਇਹ ਸੀ ਕਿ ਮੈਨੂੰ ਜਿੰਨਾ ਮਾਣ ਮਿਲਣਾ ਚਾਹੀਦਾ ਸੀ ਲੇਖਕ ਦੇ ਤੌਰ 'ਤੇ ਉਹ ਮਿਲਿਆ ਨਹੀਂ, ਹੋਰ ਲੋਕਾਂ ਨੂੰ ਮਿਲਿਆ। ਇੱਕ ਉੱਥੋਂ ਦੇ ਹੋਰ ਸਾਡੇ ਵੱਡੇ ਰਾਈਟਰ ਹੋਏ ਪ੍ਰੋਫੈਸਰ ਗੁਰਦਿਆਲ ਸਿੰਘ, ਪਦਮ ਸ਼੍ਰੀ ਪ੍ਰੋਫੈਸਰ ਗੁਰਦਿਆਲ, ਉਹ ਬਹੁਤ ਵੱਡੇ ਨਾਵਲਕਾਰ ਸੀ, ਕਹਾਣੀਕਾਰ ਸੀ, ਵੱਡਾ ਨਾਮ ਗੁਰਦਿਆਲ ਸਿੰਘ ਜੀ ਦਾ ਪੰਜਾਬੀ ਗਲਪ ਸਾਹਿਤ ਵਿੱਚ। ਉਹ ਵੀ ਜੈਤੋ ਦੇ ਸੀ। ਗੁਰਦਿਆਲ ਸਿੰਘ ਹੋਰਾਂ ਨੂੰ ਗਿਆਨਪੀਠ ਅਵਾਰਡ, ਪਦਮ ਸ਼੍ਰੀ, ਪਦ ਭਾਰਤੀ ਸਾਹਿਤ ਅਕੈਡਮੀ ਹੋਰ ਮਿਲੇ। ਪਰ ਦੀਪਕ ਜੀ ਇਹ ਮਹਿਸੂਸ ਕਰਦੇ ਸੀ ਕਿ ਮੈਂ ਵੀ ਲੇਖਕ ਹਾਂ, ਮੈਨੂੰ ਉਹ ਉਹ ਇੱਕ ਕਵੀ ਦੇ ਤੌਰ 'ਤੇ ਭਾਸ਼ਾ ਵਿਭਾਗ ਵੱਲੋਂ ਸਨਮਾਨੇ ਗਏ ਸ਼੍ਰੋਮਣੀ ਪੁਰਸਕਾਰ ਨਾਲ ਦੀਪਕ ਜੀ। ਪਰ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਇਹ ਖਿਣਗ ਸੀ ਕਿ ਮੈਨੂੰ ਉਹਨਾਂ ਮਾਣ ਨਹੀਂ ਪੰਜਾਬੀਆਂ ਨੇ ਦਿੱਤਾ ਜਿੰਨਾ ਮਿਲਣਾ ਚਾਹੀਦਾ ਸੀ।
ਇਸ ਸ਼ਾਇਦ ਮੈਨੂੰ ਲੱਗਦਾ ਕਿ ਗੁਰਦਿਆਲ ਸਿੰਘ ਸਾਹਿਬ ਤੋਂ ਬਾਅਦ ਕਿਸੇ ਨੂੰ ਪੰਜਾਬੀ ਨੂੰ ਕਿਸੇ ਗਿਆਨਪੀਠ ਮਿਲਿਆ ਵੀ ਨਹੀਂ ਹੈਗਾ ਹੁਣ ਤੱਕ। ਜਾਂ
ਗਿਆਨਪੀਠ ਅੰਮ੍ਰਿਤਾ ਪ੍ਰੀਤਮ ਜੀ ਨੂੰ ਮਿਲਿਆ ਸੀ, ਪਰ ਉਹ ਸਾਂਝਾ ਸੀ, ਮੇਰਾ ਖਿਆਲ ਇਹ ਸਾਂਝਾ ਅਵਾਰਡ ਹੀ ਸੀ ਪੰਜਾਬੀ ਦੇ ਵਿੱਚ।
ਸਾਂਝਾ, ਹਾਂ ਹਾਂ, ਹੋਰ ਕਿਸੇ ਨੂੰ ਅੱਜ ਤੱਕ ਨਹੀਂ ਮਿਲਿਆ ਹੈਗਾ।
ਤੇ ਹਾਂ ਬਿਲਕੁਲ। ਔਰ ਜਿੱਥੋਂ ਤੁਸੀਂ ਸਵਾਲ ਕੀਤਾ ਝਗੜਾਲੂ, ਇੱਕ ਵਾਰੀ ਬਠਿੰਡੇ ਰੇਡੀਓ ਦੇ ਉੱਤੇ ਮੈਂ ਤੂੰਬੀ ਨਾਲ ਰਿਕਾਰਡ ਕਰਾਉਣੇ ਸੀ, ਉੱਨੀ ਸੌ ਬਾਨਵੇਂ ਜਾਂ ਤਰਾਨਵੇਂ ਦੀ ਗੱਲ ਹੈ।
ਹੂੰ ਅੱਛਾ ਜੀ। ਜੀ।
ਅਤੇ ਮੈਂ ਤੂੰਬੀ ਲੈ ਕੇ ਸਟੂਡੀਓ ਦੇ ਬਾਹਰ ਬੈਠਾ ਅਤੇ ਉੱਥੇ ਕੋਈ ਰਿਕਾਰਡਿੰਗ ਹੋਰ ਚੱਲ ਰਹੀ ਸੀ, ਅਤੇ ਉਹ ਮੈਨੂੰ ਇਹ ਸੀ ਵੀ ਇਹਦੀ ਰਿਕਾਰਡਿੰਗ ਹੋਊ ਅਤੇ ਮੇਰੀ ਹੋਊ, ਉਸ ਤੋਂ ਬਾਅਦ ਮੈਂ ਬੱਸ ਚੜ੍ਹ ਜਾਊਂਗਾ, ਪਿੰਡ ਜਾਣਾ ਸੀ ਦੂਰ।
ਜੀ। ਜੀ।
ਦੀਪਕ ਜੀ ਆ ਗਏ, ਕੋਲੇ ਖੂੰਡਾ ਖੂੰਡਾ ਰੱਖਦੇ ਸੀ ਹਮੇਸ਼ਾ, ਅਤੇ ਝੋਲਾ, ਝੋਲੇ 'ਚ ਫੱਟੀ, ਫੱਟੀ 'ਚ ਕਵਿਤਾਵਾਂ, ਗਜ਼ਲਾਂ, ਅਤੇ ਨਾਲ ਉਹਨਾਂ ਦਾ ਕੋਈ ਸ਼ਾਗਿਰਦ ਸੀਗਾ, ਉਹਨਾਂ ਨੂੰ ਦਿਸਣ ਘੱਟ ਲੱਗ ਗਿਆ ਸੀ, ਉਹਨੇ ਉਂਗਲ ਫੜੀ ਵੀ ਸੀ।
ਜੀ, ਹੂੰ,
ਮੈਂ ਪੈਰੀਂ ਹੱਥ ਲਾਏ ਅਤੇ ਕਹਿੰਦੇ ਤੂੰ ਕਿਵੇਂ ਆਇਆ ਬਾਈ ਬਰਖਰਦਾਰ? ਮੈਂ ਕਿਹਾ ਮੇਰੀ ਰਿਕਾਰਡਿੰਗ ਹੈ ਗੁਰੂ ਜੀ ਅੱਜ। ਉਹ ਕਹਿੰਦੇ ਕਦੋਂ? ਮੈਂ ਕਿਹਾ ਹੁਣੇ। ਕਹਿੰਦਾ ਨਾ, ਪਹਿਲਾਂ ਮੇਰੀ ਹੋਊਗੀ।
ਅੱਛਾ ਜੀ,
ਉਹ ਮੈਂ ਕਿਹਾ ਗੁਰੂ ਜੀ ਤੁਸੀਂ ਬਾਅਦ 'ਚ ਆਏ ਆ, ਤੁਹਾਡਾ ਉਹਨਾਂ ਨੇ ਕਰਨਾ ਆਫਟਰਨੂਨ 'ਤੇ ਲਿਖਿਆ ਚਿੱਠੀ ਦੇ, ਮੈਨੂੰ ਲਿਖਿਆ ਹੋਇਆ ਇਹਨਾਂ ਨੇ ਸਵੇਰ ਦੇ ਟਾਈਮ 'ਤੇ, ਅਤੇ ਮੇਰੀ ਵਾਰੀ ਪਹਿਲਾਂ ਹੈ।
ਹਾਂ,
ਨਾ ਮੈਂ ਸੀਨੀਅਰ ਹਾਂ, ਮੇਰੀ ਵਾਰੀ ਪਹਿਲਾਂ। ਉਹ ਤਾਂ ਝਗੜਾ ਕਰਨਾ ਸ਼ੁਰੂ ਕਰਤਾ। ਹੁਣ ਹਾਂ ਕਾਗਜ਼ਾਂ ਦੇ ਉੱਤੇ ਮੇਰਾ ਉਹ ਚਿੱਠੀ ਜਿਹੜੀ ਸਰਕਾਰੀ ਸੀ ਉਹ 'ਤੇ ਲਿਖਿਆ ਹੋਇਆ ਸੀ ਪਹਿਲਾਂ ਮੇਰੀ ਰਿਕਾਰਡਿੰਗ, ਅਤੇ ਮੈਂ ਜਾਣਾ ਵੀ ਦੂਰ ਸੀ।
ਤੁਹਾਡੇ ਨਾਲ
ਤਾਂ ਉਹ ਤਾਂ ਜੀ ਲੜ ਪਏ, ਉਹਨਾਂ ਨੇ ਤਾਂ ਜੀ ਖੂੰਡਾ ਕੱਢ ਲਿਆ ਮੇਰੇ ਮਾਰਨ ਵਾਸਤੇ। ਜੇ ਕਿਤੇ ਮੈਂ ਪਾਸੇ ਨਾ ਹਟਦਾ ਮੇਰਾ ਮੱਥਾ ਰੰਬੜ ਦੇਣਾ ਸੀ, ਸਿਰ ਪਾੜ ਦੇਣਾ ਸੀ, ਰਿਕਾਰਡਿੰਗ ਕਿੱਥੇ ਹੋਣੀ ਸੀ।
ਉੱਥੇ ਦੂਰਦਰਸ਼ਨ ਦੇ ਅੰਦਰ ਹੀ ਰੇਡੀਓ ਉੱਪਰ ਡੇਡੇ।
ਸਟੂ ਹਾਂ ਰੇਡੀਓ ਸਟੇਸ਼ਨ ਦੇ, ਹਾਂ ਸਟੂਡੀਓ ਦੇ ਬਾਹਰ।
ਹੂੰ
ਫਿਰ ਉੱਥੇ ਕੁਛ ਅਧਿਕਾਰੀ ਕਰਮਚਾਰੀ ਆ ਗਏ, ਉਹ ਕਹਿੰਦੇ ਬਾਪੂ ਜੀ, ਬਾਬਾ ਜੀ ਤੁਸੀਂ ਬੜੇ ਵੱਡੇ ਬੰਦੇ ਹੋ, ਇਹ ਤਾਂ ਜਵਾਕ ਹੈ, ਤੁਸੀਂ ਇਹਦੇ ਨਾਲ ਝਗੜਾ ਕਾਹਤੋਂ ਕੀਤਾ? ਮੇਰਾ ਮਨ ਬੜਾ ਖੱਟਾ ਹੋਇਆ। ਖੈਰ ਮੇਰੀ ਰਿਕਾਰਡਿੰਗ ਪਹਿਲਾਂ ਹੋਈ ਅਤੇ ਮੈਂ ਭਰੇ ਮਨ ਨਾਲ ਬੱਸ ਚੜ੍ਹ ਗਿਆ।
ਅੱਛਾ ਜੀ,
ਫਿਰ ਕੁਛ ਦਿਨਾਂ ਬਾਅਦ ਫਰੀਦਕੋਟ ਇੱਕ ਸਾਹਿਤ ਸਭਾ ਦਾ ਸਮਾਗਮ ਹੋਇਆ, ਉੱਥੇ ਆਏ ਹੋਏ ਤੇ ਮੈਂ ਸਤਿਕਾਰ ਵਜੋਂ ਗੋਡੀਂ ਹੱਥ ਲਾਏ ਤੇ ਉਹਨਾਂ ਨੇ ਜੱਫੀ ਪਾ ਲਈ। ਮੈਨੂੰ ਕਹਿੰਦੇ ਵੀ ਬਰਖਰਦਾਰ, ਉਸ ਦਿਨ ਮੈਥੋਂ ਬੜੀ ਭੁੱਲ ਹੋਈ, ਚੂਕ ਹੋਈ, ਉਹ ਸਮਾਂ ਬਹੁਤ ਮਾੜਾ ਸੀ। ਉਹ Deepak Jaitoi ਹੋਰ ਸੀ ਜਿਹੜਾ ਨਿੰਦਰ ਘੁਗਿਆਣਵੀ ਨਾਲ ਲੜ ਰਿਹਾ ਸੀ, ਜਿਹੜਾ ਨਿੰਦਰ ਘੁਗਿਆਣਵੀ Deepak Jaitoi ਨਾਲ ਲੜ ਰਿਹਾ ਸੀ ਉਹ ਨਿੰਦਰ ਘੁਗਿਆਣਵੀ ਹੋਰ ਸੀ। ਹੁਣ ਜਿਹੜਾ ਦੀਪਕ ਤੇ ਨਿੰਦਰ ਖੜੇ ਆ ਇਹ ਹੋਰ ਹੈ।
ਇਹ ਹੋਰ ਕਿਆ ਬਾਤ
ਤੋ ਮਤਲਬ ਲੇਖਕ ਮਨ ਉਪਰਾਮ ਹੋ ਜਾਂਦਾ, ਤੋ ਉਹ ਉਪਰਾਮਤਾ ਸਥਿਤੀਆਂ, ਪਰਿਸਥਿਤੀਆਂ, ਹਾਲਾਤਾਂ, ਜਜ਼ਬਿਆਂ ਤੇ ਸਮਿਆਂ ਚੋਂ ਨਿਕਲਦੀ ਹੈ। ਉਹ ਸਮੇਂ ਦੀਆਂ ਠੋਕਰਾਂ, ਕਠੋਰ ਹਾਲਾਤ ਜਿਹੜੇ ਬੰਦੇ ਨੂੰ ਗੁੱਸੇਖੋਰ ਬਣਾ ਦਿੰਦੇ ਆ। ਜੇ ਉਹੀ ਸੋਨੇ ਦੇ ਚਮਚਾ, ਚਾਂਦੀ ਦੇ ਚਮਚਿਆਂ 'ਚ ਜਨਮਿਆ ਹੁੰਦਾ ਤਾਂ ਉਹ ਸ਼ਾਇਰ ਨਾ ਬਣਦਾ। ਤੰਗੀਆਂ ਤੁਰਸ਼ੀਆਂ ਹਾਲਾਤ ਉਹਨੂੰ ਮਤਲਬ ਉਹ ਸ਼ਾਇਰ ਨਾ ਬਣਨ ਦਿੰਦੇ। ਫਿਰ ਉਹ ਦੇਖੋ, ਜਾਤ ਸੁਨਿਆਰ, ਕੰਮ ਸੁਨਿਆਰ,
ਜੀ, ਹਾਏ ਕਿਆ ਬਾਤ ਹੈ। ਜਾਤ ਜਾਤ ਸੁਨਿਆਰ ਕੰਮ ਸੁਨਿਆਰ ਜੀ।
ਗਹਿਣੇ ਘੜਨ ਦਾ ਕੰਮ ਸੁਨਿਆਰ, ਗਹਿਣੇ ਘੜਨ ਦਾ। ਪਿਤਾ ਜੀ ਵੀ ਗਹਿਣੇ ਘੜਦੇ ਸੀ ਉਹਨਾਂ ਦੇ, ਸਰਦਾਰ ਇੰਦਰ ਸਿੰਘ।
ਹੂੰ,
ਔਰ ਉੱਨੀ ਸੌ ਪੱਚੀ 'ਚ ਜਨਮੇ ਤੇ ਅੱਜ ਵੀਹ ਸੌ ਪੱਚੀ, ਇੱਕ ਸੌ ਸਾਲਾ ਉਹਨਾਂ ਦਾ ਮਨਾਉਣਾ ਚਾਹੀਦਾ ਸਾਨੂੰ, ਸਰਕਾਰਾਂ ਨੂੰ, ਭਾਸ਼ਾ ਵਿਭਾਗ ਨੂੰ ਜਾਂ ਹੋਰ ਅਕੈਡਮੀਆਂ ਨੂੰ, ਸਾਹਿਤਕ ਚੌਧਰੀਆਂ ਨੂੰ, ਜਿਹੜੇ ਸਾਡੇ ਪੰਜਾਬ ਦੇ ਵੱਡੇ ਵੱਡੇ, ਸੌ ਸਾਲਾਂ ਨਾ ਉਹਨਾਂ ਦਾ ਚੱਲ ਰਿਹਾ।
ਸੌ ਸਾਲ ਹੋ ਗਿਆ ਬਿਲਕੁਲ।
ਔਰ ਉਹਨਾਂ ਨੇ ਗਹਿਣਿਆਂ ਦਾ ਕੰਮ ਛੱਡਤਾ। ਇੱਕ ਕਵੀ ਦਰਬਾਰ ਤੇ ਚਲੇ ਗਏ, ਉੱਥੇ ਬੋਲਣ ਲੱਗੇ, ਪਿੱਛੇ ਪਝੱਤਰ ਹਜ਼ਾਰ ਰੁਪਏ ਦੇ ਗਹਿਣੇ ਪਏ ਸੀਗੇ, ਉਹ ਗਹਿਣੇ ਚੋਰ ਲੈ ਗਏ।
ਹਾਂ, ਉਹਨਾਂ ਦਿਨਾਂ ਦੇ ਵਿੱਚ
ਬੜਾ ਉਹਨਾਂ ਦਿਨਾਂ 'ਚ ਪਝੱਤਰ ਹਜ਼ਾਰ ਰੁਪਈਆ ਬਹੁਤ ਵੱਡੀ ਰਕਮ ਸੀ। ਫਿਰ ਉਹ ਦੁਖੀ ਹੋ ਗਏ, ਉਹਨਾਂ ਨੇ ਕਿਹਾ ਵੀ ਹੁਣ ਮੈਂ ਇਹ ਕੰਮ ਨਹੀਂ ਕਰਨਾ। ਫਿਰ ਉਹਨਾਂ ਨੇ ਸਾਰੀ ਉਮਰਾਂ ਜਿਹੜੀ ਹੈ ਉਹ ਕਵਿਤਾ, ਆਪਣੀ ਗਜ਼ਲ ਤੇ ਗੀਤ ਲਿਖੇ ਔਰ ਸ਼ਾਗਿਰਦਾਂ ਦੀਆਂ ਗਜ਼ਲਾਂ ਦੀ ਸੁਧਾਈ ਕੀਤੀ, ਇਸੇ ਨੂੰ ਸਮਰਪਿਤ ਰਹੇ। ਸ਼ਾਇਰ ਦੇ ਤੌਰ 'ਤੇ ਉਹਨਾਂ ਨੂੰ ਅੱਜ ਵੀ ਪੂਜਦੇ ਆ। ਪਰ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਆ, ਕਿਵੇਂ ਬਣਦੇ ਆ, ਸਬੱਬ ਕਿੱਥੋਂ, ਵਿਧਾ ਕਿੱਥੋਂ ਪੈਦਾ ਹੁੰਦੀ ਆ।
ਮਤਲਬ ਕਿ ਸੁਭਾਅ ਅੱਜ ਕਿੱਡੀ ਵੱਡੀ ਗੱਲ, ਗੱਲਾਂ ਚੋਂ ਗੱਲ ਨਿਕਲ ਆਈ ਕਿ ਸੌ ਸਾਲ ਅੱਜ ਘੱਟੋ ਘੱਟ ਭਾਸ਼ਾ ਵਿਭਾਗ ਹੈ ਜਾਂ ਕੇਂਦਰੀ ਲੇਖਕ ਸਭਾਵਾਂ ਜਾਂ ਪੰਜਾਬ ਆਰਟ ਕੌਂਸਲ ਆ, ਘੱਟੋ ਘੱਟ ਛੋਟਾ ਜਿਹਾ ਪ੍ਰੋਗਰਾਮ ਰੱਖ ਲੈਂਦੇ ਨਾ, ਐਡਾ ਵੱਡਾ ਨਹੀਂ ਕਰ ਸਕਦੇ, ਛੋਟਾ ਹੀ ਰੱਖ ਲੈਂਦੇ ਕਿ ਸੌ ਸਾਲ ਉਸ ਬੰਦੇ ਨੇ ਪੰਜਾਬ ਨੂੰ ਕਿੱਡੀ ਵੱਡੀ ਦੇਣ ਦਿੱਤੀ ਹੈਗੀ ਆ।
ਹਾਂ ਦੇਖੋ ਆਪਾਂ ਦੇਖੋ ਉਹਨਾਂ ਦੇ ਗੀਤਾਂ ਦੀ ਗੱਲ ਕਰਾਂਗੇ ਤਾਂ ਸਾਡੇ ਦਰਸ਼ਕ ਜਦੋਂ ਸੁਣਨਗੇ ਕਿ ਹੈਂ ਇਹ ਗੀਤ ਉਹਨਾਂ ਨੇ ਲਿਖੇ ਆ, ਜਿਹੜੇ ਗੀਤ ਲੋਕ ਗੀਤਾਂ ਦਾ ਰੂਪ ਧਾਰਨ ਕਰ ਗਏ।
ਹਾਂ, ਕਿੰਨੇ ਉਹਨਾਂ ਨੇ ਲਿਖੇ ਹੈਗੇ ਜੀ।
ਪਰ ਜਿਹੜੀਆਂ ਅਕੈਡਮੀਆਂ ਜਾਂ ਤੁਸੀਂ ਨਾਮ ਲਿਆ ਸੰਸਥਾਵਾਂ ਦਾ, ਇਹਨਾਂ ਸੰਸਥਾਵਾਂ ਦੇ ਚੌਧਰੀ ਸਿਰਫ ਤੂੰ ਮੇਰਾ ਕਰ ਸਨਮਾਨ ਮੈਂ ਤੇਰਾ ਕਰੂੰ। ਇਹਨਾਂ ਦੇ ਚੌਧਰੀ ਇਹਨਾਂ ਚੱਕਰਾਂ 'ਚ ਪਏ ਹੋਏ ਨੇ ਕਿ ਆਪਦੇ ਆਪਦੇ ਬੰਦੇ ਕਿਵੇਂ ਪੂਜੀਏ, ਕਿਵੇਂ ਨਵਾਜੀਏ, ਕਿਵੇਂ ਚਾਪਲੂਸੀ ਕਰੀਏ। ਸਾਹਿਤ ਤੇ ਕਲਾ ਦੇ ਜਗਤ ਵਿੱਚ ਧੰਦੂਕਾਰੇ ਵਾਲੇ ਹਾਲਾਤ ਹੈ। ਨਹੀਂ ਤਾਂ Deepak Jaitoi ਵਰਗੇ ਉਸਤਾਦ ਸ਼ਾਇਰ ਨੂੰ ਯਾਦ ਕਰਨਾ ਸਾਡੇ ਸਾਨੂੰ ਐਂ ਲੱਗਦਾ ਹੈ ਕਿ ਅਸੀਂ ਆਪਣੇ ਆਪ ਤੋਂ ਜਿਵੇਂ ਮੁੱਖ ਮੋੜ ਲਿਆ ਹੋਵੇ। ਪਰ ਮੈਂ ਸ਼ੁਕਰੀਆ ਅਦਾ ਕਰੂੰਗਾ ਪੰਜਾਬ ਕੇਂਦਰੀ ਯੂਨੀਵਰਸਿਟੀ ਬਠਿੰਡਾ ਦਾ, ਜਿੱਥੋਂ ਦੇ vice chancellor doctor R P Tiwari ਦਾ, ਜਿਨ੍ਹਾਂ ਨੇ ਮੈਨੂੰ ਇੱਕ ਸਾਲ ਦਾ ਇੱਕ ਪ੍ਰੋਜੈਕਟ ਦੇ ਕੇ ਪ੍ਰੋਫੈਸਰ ਆਫ ਪ੍ਰੈਕਟਿਸ ਯੂਨੀਵਰਸਿਟੀ ਚ ਲਿਆਂਦਾ ਤੇ ਇਹ ਇਹ ਇੱਕ ਖੋਜ ਦਾ ਕੰਮ ਦਿੱਤਾ, Deepak Jaitoi ਜੀਵਨ ਸ਼ਖਸੀਅਤ ਤੇ ਰਚਨਾ ਜਗਤ।
ਜੀ। ਜੀ। ਜੀ।
ਮੈਂ ਇੱਕ ਸਾਢੇ ਛੇ ਸੌ ਪੰਨਿਆਂ ਦੀ ਗ੍ਰੰਥਾਵਲੀ ਇੱਕ ਵੱਡੀ ਤਿਆਰ ਕੀਤੀ ਉਹਨਾਂ ਦੇ ਉੱਤੇ, ਅਭਿਨੰਦਨ ਸਨਮਾਨ ਗ੍ਰੰਥਾਵਲੀ, ਉਹਨਾਂ ਦੀ ਰਚਨਾ ਸ਼ਖਸੀਅਤ ਉਹ ਯੂਨੀਵਰਸਿਟੀ ਨੇ ਛਾਪ ਦਿੱਤੀ ਹੈ। ਕਿੱਡੀ ਵੱਡੀ ਗੱਲ ਹੋਈ ਹੈ। ਪਰ ਦੂਜੇ ਅਦਾਰੇ ਜਿਹੜੇ ਇਹ ਆ ਉਹ ਸੁੱਤੇ ਪਏ ਆ।
ਘੱਟੋ ਘੱਟ ਆਪਣੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਭਾਸ਼ਾ ਵਿਭਾਗ ਅੱਜ ਦਾ ਦਿਨ ਉਹਨਾਂ ਨੂੰ ਮੈਨੂੰ ਲੱਗਦਾ ਕਰ ਦੇਣਾ ਚਾਹੀਦਾ ਨਾ ਇੱਕ ਸੌ ਸਾਲ।
ਆਪਣਾ ਆਪਣੀ ਪਈ ਹੈ ਭਾਈ, ਤੂੰ ਮੇਰੀਆਂ ਮੀਡੀਆਂ ਗੁੰਦ ਮੈਂ ਤੇਰੀਆਂ। ਇੱਥੇ ਜਿਹੜੇ ਅਦਾਰਿਆਂ ਦੇ ਵੱਖ-ਵੱਖ, ਮੈਂ ਇੱਕ ਦਾ ਨਾਂ ਨਹੀਂ, ਦੋ ਦਾ ਨਾਂ ਨਹੀਂ, ਸਾਰਿਆਂ ਨੂੰ ਇੱਕੋ ਲੈਣਾ ਆੜੇ ਹੱਥੀਂ। ਇਹ ਸਾਰੇ ਬੰਦੇ ਪੰਜਾਬੀ ਤੋਂ ਬੇਮੁਖ ਹੋਏ ਹੋਏ ਲੋਕ ਨੇ। ਇਹਨਾਂ ਨੂੰ ਸਿਰਫ ਆਪਦਾ ਮੁੱਖ ਦਿਖਦਾ, ਹੋਰ ਕਿਸੇ ਦਾ ਨਹੀਂ ਦਿਖਦਾ। ਔਰ ਜ਼ਿਆਦਾ ਕਵਾਂਗੇ ਤਾਂ ਫਿਰ ਭਾਂਡੇ ਖੜਕਣਗੇ, ਪਤੀਲੇ ਡਿੱਗਣਗੇ, ਕੰਧਾਂ ਕੰਬਣਗੀਆਂ, ਲਲਕਾਰੇ ਵੱਜਣਗੇ, ਸਾਹਿਬਾਂ ਆਵਾਜ਼ਾਂ ਮਾਰੂਗੀ, ਮਿਰਜ਼ਿਆ ਉੱਠ ਖੜ ਸੁੱਤਿਆ ਵੇ।